ਕਿੰਨਾ ਪੇੜ ਚ ਦਰ ਦੋਵੇ ਪ੍ਰੋਕਸੀਮਨ ਦੇ ਦੋ ਠੀਕ ਹੋ ਜਾਂਦਾ ਸੀ ਬਟ ਉਹਨੂੰ ਨਸ਼ੇ ਤਾਰਤਾ ਡੋਰਮਨਟਨ ਕਫ ਸਰਪ ਫਿਰ ਸਮੈਕ ਆ ਗਈ ਤੇ ਕੋਰ ਕਮੇਟੀ ਦੀ ਮੀਟਿੰਗ ਚ ਰੱਖੀ ਗੱਲ ਉਹਨਾਂ ਨੇ ਸਾਰਿਆਂ ਨੇ ਹੱਸ ਕੇ ਸਾਰਤਾ ਉਹ ਵੀ ਤੁਸੀਂ ਖੇਤੀ ਨਹੀਂ ਹੁੰਦੇ ਨਹੀਂ ਤੁਸੀਂ ਠੇਕੇ ਖੋਲ ਦੋ ਜਿਵੇਂ ਸ਼ਰਾਬ ਦੇ ਠੇਕੇ ਤੁਹਾਡੇ ਆ ਭੁੱਕੀ ਦੇ ਠੇਕੇ ਵੀ ਤੁਹਾਡੇ ਆਉਣਗੇ ਬਲੈਕ ਤੁਹਾਡੀ ਵਿਕਦੀ ਆ ਹੁਣ ਤੁਸੀਂ ਬਲੈਕ ਹੀ ਘੁਆਣੇ ਹੋ ਵੀ ਐਮ ਐਲ ਏ ਦੀ ਸ਼ਹਿਦੋ ਬਗਾਰ ਤਾਂ ਪੱਤਾ ਨਾ ਹਲੇ ਬਾਇਆ ਡਿਪਟੀ ਕਮਿਸ਼ਨਰ ਇਹ ਲੈਟਰ ਆਰਡੀਨਰੀ ਨਹੀਂ ਆ ਜੀ ਇਹ ਗਵਰਨਮੈਂਟ ਨੂੰ ਗਿਆ ਹੋਇਆ ਲੱਗੇ ਕਿ ਜਿਹੜਾ ਬੰਦਾ ਫੀਮ ਭੁੱਕੀ ਖਾਂਦਾ ਉਹਨੂੰ ਕਿੱਦਾਂ ਦਾ ਫੀਲ ਕਿੱਦਾਂ ਦਾ ਹੁੰਦਾ ਫੀਲ ਜਮਾਂ ਹੁੰਦਾ ਅੱਧਾ ਘੰਟਾ ਮੈਂ ਪਹਿਲਾਂ ਬੋਲ ਕੇ ਹਟਿਆ ਬਿਨਾ ਪਾਣੀ ਪੀਤੇ ਅੱਧਾ ਘੰਟਾ ਹੀ ਤੁਹਾਡੇ ਨਾਲ ਹੋ ਗਿਆ 1 ਘੰਟਾ ਮੇਰੇ ਵਰਗਾ ਦਾ ਬੁੜਾਰਾ ਪੰਜਾਬਛੈਣੀ ਦਾ ਜੀ ਜੀ ਅਛਾ ਸੀਗਾ ਕਿ ਤੁਸੀਂ ਇਹ ਜਿਹੜੀ ਆ ਫੀਮ ਐ ਡੋਡੇ ਐ ਉਹ ਕਦੀ ਖਾਧੇ ਕਦੀ ਟੇਸਟ ਕੀਤਾ ਕਸਕਸ ਦੀ ਖੇਤੀ ਨੂੰ ਲੈ ਕੇ ਸਭ ਤੋਂ ਪਹਿਲਾ ਮੁੱਦਾ ਚੱਕਣ ਵਾਲੇ ਸੰਜੇ ਜੀ ਸਾਡੇ ਨਾਲ ਐ ਸੰਜੇ ਜੀ ਕਦੋਂ ਤੁਸੀਂ ਖਸਖਸ ਦੀ ਖੇਤੀ ਦਾ ਮੁੱਦਾ ਚੱਕਿਆ ਸੀਗਾ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਆ ਫੀਮ ਡੋਡੇ ਆ ਜਿਹੜੇ ਆ ਉਹ ਹੋਣੇ ਚਾਹੀਦੇ ਕਿਉਂਕਿ ਕਹਿੰਦੇ ਨਾ ਪਹਿਲੇ ਲੰਬੇ ਸਮੇਂ ਦੀ ਗੱਲ ਕਰੀ ਉਦੋਂ ਇੱਥੇ ਪੰਜਾਬ ਦੇ ਵਿੱਚ ਠੇਕੇ ਹੁੰਦੇ ਸੀ ਡੋਡਿਆਂ ਦੇ ਸਰ ਬਿਲਕੁਲ ਜੀ ਅਫੀਮ ਦਾ ਤਾਂ ਚਲੋ ਉਹ ਸਿਵਲ ਹਸਪੀਟਲ ਦੇ ਜ਼ਰੀਏ ਸੀਗਾ ਲਾਇਸੈਂਸ ਸੀਗੇ ਠੇਕੇ ਹੁੰਦੇ ਸੀ ਪ੍ਰੋਪਰ ਤੇ ਪੰਜਾਬ ਦੀ ਨਸਲ ਕੁੱਸੀ ਜਦੋਂ ਭੜੇ ਦਿਨਾਂ ਦਾ ਦੌਰ ਸੀ ਬਸ ਇੱਕ ਪ੍ਰੀਪਲਾਨਡ ਤਰੀਕੇ ਦੇ ਨਾਲ ਵੇ ਪਹਿਲਾਂ 1985 ਦੇ ਵਿੱਚ ਵਜਾ ਤੁਸੀਂ ਸਮਝਦੇ ਹੋ 84 ਚ ਸਾਕਾ ਹੋਇਆ ਜੀ ਉਸ ਤੋਂ ਬਾਅਦ ਜਿਵੇਂ ਦੇਸ਼ ਦੇ ਪੀਐਮ ਦਾ ਲਾਲੋ ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਨੂੰ ਕਮਜ਼ੋਰ ਕਰਨ ਲਈ ਜਿਹੜੇ ਪੇਨ ਕਿਲਰ ਸੀਗੇ ਉਹਨਾਂ ਨੂੰ ਡਰੱਗਸ ਦੇ ਤੌਰ ਤੇ ਤਾਰਿਆ ਜਿਵੇਂ ਡੈਜ਼ੀਪਾਮ ਪ੍ਰੋਕਸੀਬਨ ਕਿੰਨਾ ਪੇਟ ਚ ਦਰਦ ਹੋਵੇ ਪ੍ਰੋਕਸੀਬਨ ਦੇ ਦੋ ਠੀਕ ਹੋ ਜਾਂਦਾ ਸੀ ਬਟ ਉਹਨੂੰ ਨਸ਼ੇ ਤਾਰਤਾ ਡੋਰਮਨਟਨ ਕਫ ਸਰਪ ਫਿਰ ਸਮੈਕ ਆ ਗਈ ਕਈ ਏਦਾਂ ਦੀਆਂ ਦਵਾਈਆਂ ਟਰਾਮਾਡੋ ਲਾ ਲਓ ਜੀ ਆਹ ਇਹ ਤਾਂ ਚਲੋ ਹੋਣਾ ਹੀ ਆ ਨਾ ਮਤਲਬ 92 94 2 98 ਚ ਮੈਂ ਸੁਖਵੀਰ ਹਰਾਂ ਦੇ ਗੱਲ ਕਰਤੀ ਸੀ ਹਰਦੀਪ ਸਿੰਘ ਭਮਰਾ ਆਉਂਦੇ ਸੀਗੇ ਸਾਡੇ ਐਮ ਐਲ ਏ ਸੀ ਭਗਤ ਸਿੰਘ ਮੱਲਾ ਜੀ ਤੇ ਕੋਰ ਕਮੇਟੀ ਦੀ ਮੀਟਿੰਗ ਚ ਰੱਖੀ ਗੱਲ ਉਹਨਾਂ ਨੇ ਸਾਰਿਆਂ ਨੇ ਹੱਸ ਕੇ ਸਾਰਤਾ ਵੀ ਯਾਰ ਕਿਹੜਾ ਏਡਾ ਬੜਾ ਬਲੇਮ ਲਊ ਵੀ ਪੰਜਾਬ ਚ ਨਸ਼ਾ ਖੋਲਣਾ ਚਾਹੁੰਦੇ ਮਿਲਦਾ ਤਾਂ ਹਰ ਗਲੀ ਨੁੱਕੜ ਤੇ ਮੈਂ ਤਾਂ ਇਹਨਾਂ ਨੂੰ ਇਹ ਵੀ ਕਿਹਾ ਸੀ ਲੀਡਰਾਂ ਨੂੰ ਉਹ ਵੀ ਤੁਸੀਂ ਖੇਤੀ ਨਹੀਂ ਹੁੰਦੇ ਨਹੀਂ ਤੁਸੀਂ ਠੇਕੇ ਖੋਲ੍ਹ ਦੋ ਜਿਵੇਂ ਸ਼ਰਾਬ ਦੇ ਠੇਕੇ ਤੁਹਾਡੇ ਆ ਭੁੱਕੀ ਦੇ ਠੇਕੇ ਵੀ ਤੁਹਾਡੇ ਆਉਣਗੇ ਬਲੈਕ ਤੁਹਾਡੀ ਵਿਕਦੀ ਆ ਹੁਣ ਤੁਸੀਂ ਬਲੈਕ ਹੀ ਘੁਆਣੇ ਹੋ ਵੀ ਐਮਐਲਏ ਦੀ ਸ਼ਹਿਦੋ ਬਗੈਰ ਤਾਂ ਪੱਤਾ ਨਾ ਹਲੇ ਤੇ ਫਿਰ ਤੁਸੀਂ ਰਾਜਨੀਤਾ ਘੁਆਉਂਗੇ ਨਾਲੇ ਠੇਕੇ ਤੁਹਾਡੇ ਸਾਨੂੰ ਗਰੀਬਾਂ ਨੂੰ ਜਿਹੜੀ 200 ਦੀ ਗਲਾਸੀ ਮਿਲਦੀ ਆ ਬਲੈਕ ਚ ਗੰਦਰ ਵਾਲੀ ਉਹ 50 ਰੁਪਏ ਦੀ ਮਿਲ ਜਾ ਕਰੂਗੀ ਆਟਾ ਨੂਨ ਦਾਲ ਚਾਵਲ ਆਪੇ ਸਸਤਾ ਹੋ ਗਿਆ ਜਦੋਂ ਗਰੀਬ ਮਜ਼ਦੂਰ ਇਹਨੂੰ ਖਾਂਦਾ ਕੌਣ ਆ ਰਾਜਗਰੀ ਮਜ਼ਦੂਰ ਮਿਸਤਰੀ ਦਾ ਕੰਮ ਕਰਨ ਵਾਲਾ ਪਿੱੜ ਤੇ ਬੋਰੀ ਚੱਕਣ ਵਾਲਾ ਰੇੜਾ ਚਾਲਕ ਟਾਂਗਾ ਚਾਲਕ ਜਿਹੜਾ ਕੋ ਦਿਹਾੜੀ ਤੇ ਲੇਬਰ ਕਰਦਾ ਵਾ ਤਰਾਣੀ ਦਾਣਾ ਮੰਡੀ ਚ ਜਾਂ ਕਿਤੇ ਵੀ ਮਤਲਬ ਦਾਣਾ ਮੰਡੀਆਂ ਚ ਜਾਂ ਟੋਆ ਟਵਾਈ ਦਾ ਕੰਮ ਤੇ ਜਸਮਾਨੀ ਮਿਹਨਤ ਵਾਲੇ ਦੀ ਵਰਤੋਂ ਕਰਦੇ ਆ ਤੇ ਉਹਨਾਂ ਨੂੰ ਜਦੋਂ ਗਲਾਸੀ ਵਾਲੀ 200 ਦੀ ਮਿਲਦੀ ਆ ਮਿਲੀ ਹੋਈ ਮਿਲਾਵਟ ਵਾਲੀ ਫਿਰ ਉਹਦੇ ਚ ਘਰ ਪਰਿਵਾਰਨ ਚੱਲਦਾ 450 400 ਰੁਪਏ ਦਿਹਾੜੀ ਚੋਂ ਉਹੀ ਜੇ 50 ਰੁਪਏ ਨਾਲੇ ਗਵਰਨਮੈਂਟ ਦੇ ਆਪ ਦੇ ਠੇਕੇ ਹੋਣ ਅਸਟਾ ਕਿੰਨੇ ਆ ਵੀ ਚਲੋ ਦੇ ਖੇਤੀ ਨਹੀਂ ਦੇਣੀ ਕੋਈ ਗੱਲ ਨਹੀਂ ਹੈ ਖੇਤੀ ਲੰਬਾਪੁਰ ਸੀਡਰ ਸੈਂਟਰ ਜਿਹੜਾ ਰੈਵਨਿਊ ਮਿਲੂਗਾ ਫਿਰ ਵਾਧਾ ਹੋਊਗਾ ਫਾਇਦਾ ਹੋਊਗਾ 20000 ਕਰੋੜ ਰੁਪਿਆ ਸਾਲਾਨਾ ਅੱਛਾ ਜੀ 10000 EMPLOYE ਨਵਾਂ ਗਵਰਨਮੈਂਟ ਕਿਉਂਕਿ ਖਸਖਸ ਦਾ ਬੋਰਡ ਬਣਾ ਲੈਣ ਹੂੰ ਪੰਜਾਬ ਵਿਧਾਨ ਸਭਾ ਦੇ ਵਿੱਚ ਹੁਣ ਪਠਾਨ ਮੱਜਰਾ ਸਾਹਿਬ ਜਮਾਲਪੁਰੀ ਸਾਹਿਬ ਬਾਜੀਗਰ ਸਾਹਿਬ ਐਮ ਐਲ ਏ ਸਾਹਿਬਾਨ ਨੇ ਮੁੱਦਾ ਚੱਕਿਆ ਪਰ ਉਹ ਮੇਰੀ ਫਾਈਲ ਉਹਨਾਂ ਕੋਲੇ ਹੈ ਨਹੀਂ ਸੀ ਮੇਰੀ ਫਾਈਲ ਐਕਚੁਅਲੀ ਡਾਕਟਰ ਬਲਵੀਰ ਸਿੰਘ ਕੋਲੇ ਸੀ ਐਮ ਸਾਹਿਬ ਕੋਲੇ ਕੁਲਦੀਪ ਸਿੰਘ ਢਾਲੀਵਾਲ ਕੋਲੇ ਸਰਬਜੀਤ ਕੋਰ ਮਾਨੂਕੇ ਕੋਲੇ ਮੋਗੇ ਵਾਲੀ ਗਗਨਦੀਪ ਕੋਲੇ ਤੇ ਉਹ ਡਾਕਟਰ ਸੁਖੀ ਜੀ ਕੋਲੇ ਸੰਗੋਵਾਲ ਸਾਹਿਬ ਕੋਲੇ ਇਹਨਾਂ ਕਾ ਸਭ ਕੋਲੇ ਮੇਰੀ ਫਾਈਲ ਪਈ ਆ ਅੱਛਾ ਜੀ ਉਹਦੇ ਵਿੱਚ ਕਲੀਅਰ ਘਟ ਇਹ ਆ ਲੋ ਜੀ ਇਹ ਅੱਜ ਡੀਸੀ ਆਫਿਸ ਮੈਂ ਆਇਆ ਸੀ 1 7 23 ਨੂੰ ਜੀ ਇਹ ਸੇਵਾ ਵਿਕੇ ਦਫਤਰ ਡਿਪਟੀ ਕਮਿਸ਼ਨਰ ਬਾਇਆ ਡਿਪਟੀ ਕਮਿਸ਼ਨਰ ਇਹ ਲੈਟਰ ਆਰਡੀਨਰੀ ਨਹੀਂ ਹੈ ਜੀ ਇਹ ਗਵਰਨਮੈਂਟ ਨੂੰ ਗਿਆ ਵਿਆ ਸੇਵਾ ਵਿਕੇ ਸੁਪਰਡੈਂਟ ਦਫਤਰ ਮੁੱਖ ਮੰਤਰੀ ਪੰਜਾਬ सिविल सतर्करेरी नंबर 784 डेटेड 17122023 विषया विधानसभा ਵਿੱਚ ਵਾਈਟ ਪੇਪਰ ਲਿਆ ਕੇ ਪੰਜਾਬ ਸੂਬੇ ਚ ਖਸਖਸ ਦੀ ਕਾਸ਼ਤ ਨੂੰ ਸ਼ੁਰੂ ਕਰਵਾਉਣ ਅਤੇ ਪੰਜਾਬ ਦੀ ਨੌਜਵਾਨੀ ਪਾਣੀ ਕਿਸਾਨੀ ਨੂੰ ਬਚਾਉਣ ਦੇ ਲਈ ਕੈਬਨਿਟ ਦੀ ਮੀਟਿੰਗ ਵਿੱਚ ਮਤਾ ਪਾਸ ਕਰਕੇ ਵਿਧਾਨ ਸਭਾ ਵਿੱਚ ਬਿੱਲ ਲਿਆਂਦਾ ਜਾਵੇ ਖੇਤੀ ਭੋਗਨਤਾ ਲਈ ਖੁੱਲੀ ਚਰਚਾ ਕਰਕੇ ਉਕਤ ਫਸਲ ਨੂੰ ਐਂਡੀਪੀਸੀ ਐਕਟ ਵਿੱਚੋਂ ਬਾਹਰ ਕੱਢਿਆ ਜਾਵੇ ਜਿਸ ਦੇ ਲਈ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਪਿਛਲੇ 20 ਸਰਿਆਂ ਤੋਂ ਪਿਛਲੇ 20 ਵਰਿਆਂ ਤੋਂ ਕੀਤੇ ਜਾ ਰਹੇ ਸੰਘਰਸ਼ ਤੇ ਮੁਕੰਮਲ ਦਸਤਾਵੇਜ਼ 250 ਪੰਨਿਆਂ ਦੀ ਇੱਕ ਫਾਈਲ ਦੇ ਰੂਪ ਵਿੱਚ ਬੇਨਤੀ ਪੱਤਰ ਦੇ ਰਹੇ ਹਾਂ ਇਹ प्रदीप ਅਗਰਵਾਲ ਜੀ ਨੇ ਬੇਨਤੀ ਪੱਤਰ ਲਿੱਤਾ ਸੀ ਜਦੋਂ ਡੀਸੀ ਹੁੰਦੇ ਸੀ ਹਾਂ ਜੀ ਫਿਰ ਚਾਬਾ ਸਾਹਿਬ ਨੇ ਰਿਮਾਈਂਡਰ ਲਗਵਾਇਆ ਰਾਹੁਲ ਚਾਬਾ ਏਡੀ ਸੀ ਉਹ ਬੜਾ ਪਰਸੰਨ ਹੋਏ ਉਹ ਵੀਡੀਓ ਵੀ ਹੈ ਮੇਰੇ ਕੋਲੇ ਉਹ ਕਹਿੰਦੇ ਯਾਰ ਮੈਂ ਤਾਂ ਐਸੇ ਵਫਦ ਨੂੰ ਪਹਿਲੀ ਵਾਰ ਹੀ ਮਿਲਿਆ ਹਾਂ ਹੁਣ ਕਈ ਲੋਕ ਮੈਨੂੰ ਮੇਰੀ ਚੀਫ ਸੈਕਟਰੀ ਸਾਹਿਬ ਦੇ ਨਾਲ ਗੱਲ ਹੋਈ ਉਦੋਂ ਜੈ ਸਿੰਘ ਜੀ ਉਹ ਕਹਿੰਦੇ ਸੰਜੇ ਜੀ ਤੁਸੀਂ ਕਹਿੰਦੇ ਹੋ ਲੱਖੋਵਾਲ ਸਾਹਿਬ ਚੇਅਰਮੈਨ ਆ ਮੰਨ ਨੀ ਕਰਨ ਬੋਰਡ ਦੇ ਬਾਦਲ ਸਾਹਿਬ ਨਾਲ ਬੰਦੇ ਆ ਇਹ ਕਿਉਂ ਨਹੀਂ ਕਹਿੰਦੇ ਮੈਂ ਕਹਾਂ ਜੀ ਫਿਰ ਇਹਨਾਂ ਦੀ ਲੋੜ ਨਹੀਂ ਰਹਿਣੀ ਇੱਕ ਕਿਸਾਨ ਜੀ ਨੂੰ ਇਹਨਾਂ ਦੀ ਲੋੜ ਨਹੀਂ ਨਾ ਰਹਿਣੀ ਜਿਹੜੇ ਕਿਸਾਨ ਨੂੰ ਖਸਖਸ ਜਿਹੜੀ ਕਰਿਆਨੇ ਦੀ ਦੁਕਾਨ ਤੋਂ 1800 ਰੁਪਏ ਕਿਲੋ ਆ ਹੋਲ ਸੇਲ ਦੇ ਵਿੱਚ ਰਿਟੇਲ 'ਚ 2500 ਆ ਕਿਸਾਨ ਤੋਂ ਜਿਹੜੇ 150 1500 ਨੂੰ ਵੀ ਲੈਂਦੇ ਆ ਤਾਂ 1.5 ਲੱਖ ਰੁਪਏ ਪ੍ਰਤੀ ਕੁਇੰਟਲ ਹੋ ਗਈ ਉਹਦਾ ਉੱਪਰੀ ਛਿਲਕਾ ਜਿਹੜਾ ਕਿ ਬਾਜ਼ਾਰ 'ਚ 6000 7000 ਨੂੰ ਵਿਕਦਾ ਮਲਾਵਟ ਵਾਲਾ 10ਵੇਂ ਦਰਜੇ ਦਾ ਤੇ ਉਹ ਪਿਓਰ ਐਂਡ ਸ਼ੋਰਟਿਜ 2000 ਰੁਪਏ ਕਿਲੋ ਮਿਲਣ ਲੱਗ ਜੂਗਾ ਠੀਕ ਆ 2 ਲੱਖ ਰੁਪਏ ਪ੍ਰਤੀ ਕੁਇੰਟਲ ਉਹ ਹੋ ਗਿਆ ਹੁਣ ਉੱਪਰ ਆ ਗਿਆ ਦੇ ਖੂਬਸੂਰਤ ਫੁੱਲ ਵਾਈਟ ਸਕਾਈ ਕਲਰ ਦੇ ਪਿੰਕ ਕਲਰ ਦੇ ਜਾਮਨੀ ਕਲਰ ਦੇ ਪਰਪਲ ਕਲਰ ਦੇ ਉਹ ਫੁੱਲਾਂ ਤੋਂ ਮਧੂਮੱਖੀ ਨੇ ਲੈ ਜਾਣਾ ਸ਼ਹਿਦ ਮਰਦਾਨਾ ਤਾਕਤ ਲਈ ਮਧੂਮੱਖੀ ਦਾ ਸ਼ਹਿਦ ਉਹ ਵਿਕਣਾ ਘਟੋ ਘਟ 2000 ਰੁਪਏ ਕਿਲੋ ਮਤਲਬ ਕੋਰਿਜਨਲ 6 ਸਾਢੇ 6 ਲੱਖ ਰੁਪਏ ਇੱਕ ਕੁਇੰਟਲ ਤੋਂ ਜੇ ਕਿਸਾਨ ਨੂੰ ਮਿਲਣ ਲੱਗ ਗਿਆ ਫਿਰ ਕਿਸਾਨ ਜੁਣੀ ਹੁੰਦੀ ਲੋੜ ਕਾ ਦੀ ਰਹਿ ਗਈ ਫਿਰ ਧਰਨੀਆਂ ਦੀ ਲੋੜ ਥੋੜੀ ਹੋਣੀ ਸੀ ਫਿਰ ਇਹਨਾਂ ਦੇ ਅਡੰਬਰ ਥੋੜੀ ਚੱਲਨੇ ਸੀਗੇ ਜਦੋਂ ਇਹ ਮੁੱਦਾ ਵਿਧਾਨ ਸਭਾ ਦੇ ਵਿੱਚ ਗੂੰਜਿਆ ਜੀ ਠੀਕ ਹੈ ਉਹ ਤੁਸੀਂ ਵੀ ਵੀਡੀਓ ਦੇਖੀ ਹੋਣੀ ਆ ਮੈਂ ਕਹਿੰਦਾ ਲਹਿਰਾਂ ਵਹਿਰਾ ਸੀ ਮੈਂ ਅੱਜ ਤੱਕ ਮੈਂ ਬਾਦਲ ਸਾਹਿਬ ਦੇ ਹਰਚਰਨ ਬਰਾੜ ਦੇ ਪਰਸਨਲ ਤੌਰ ਤੇ ਸਾਰੇ ਐਡਾ ਖੁਸ਼ ਦੇਖੇ ਵਜਾ ਸੰਜੇ ਕਮਾਲ ਆ ਯਾਰ ਤੇਰੀ ਇਤੂ ਜਗਰਾਦਾ ਕੀਤਾ ਕਹਿੰਦਾ ਲੋਕਾਂ ਨੂੰ ਉਸ ਸਮੇਂ ਕੋਲ ਘੜਨਾ ਪਸੰਦ ਨਹੀਂ ਕਰਦੇ ਸੀ ਜਦੋਂ ਮੈਂ ਇਹ ਭੁੱਕੀ ਫੀਂਦ ਦੀਆਂ ਮੇਰੀਆਂ ਖਬਰਾਂ ਲੱਗੀਆਂ ਇਹ ਆ ਲੋ ਜੀ ਆ ਤੁਸੀਂ ਦੇਖੋ ਆ ਸਾਰਾ ਚਾਰਟ ਬਣਾਇਆ ਵਿਆ ਭੁੱਕੀ ਫੀਂਦ ਦਾ ਇਹ 2010 ਦੀ ਫੋਟੋ ਆ ਜੀ ਇਹ ਦੋ ਚਾਰਟ ਵੱਡੇ ਇਹ 350 ਫੁੱਟ ਲੰਬਾ ਤੇ 4 ਫੁੱਟ ਚੌੜਾ ਵਾ ਇੰਨਾ ਰਿਕਾਰਡ ਇੰਨੀਆਂ ਕਟੀਆਂ ਵੀ ਭੁੱਕੀ ਹੁੰਦੀ ਕੀ ਐ ਆਂਦੀ ਕਿੱਥੋਂ ਆ ਸਾਡੇ ਪੰਜਾਬ ਚੋਂ ਦੇ ਸਾਲਾ ਪੰਜਾਬੀ ਜੇਲ੍ਹ ਚ ਅਦਰ ਸਟੇਟ ਇਹਦੀ ਖੇਤੀ ਕਰ ਰਹੀ ਆ ਬਿਲਕੁਲ ਇੱਥੇ ਬਿਜਾਏ ਮਾੜੀ ਆ ਤਾਂ ਪੂਰੇ ਦੇਸ਼ ਨੇ ਮਾੜੀ ਆ ਇੱਥੇ ਜਦੋਂ ਪਹੁੰਚਦੀ ਇਹ ਚੀਜ਼ ਤੇ ਪਰਚੇ ਦਰਜ ਹੋ ਜਾਂਦੇ ਆ ਫਿਰ ਤੁਸੀਂ ਪਰਚੇ ਬਾਅਦ ਚ ਸਮਾਜ ਚ ਬਲੈਕੀਆ ਹੋ ਜਾਂਦਾ ਉਹਨਾਂ ਦਾ ਕਲੰਕ ਵੀ ਇਹ ਬਲੈਕੀਆਂ ਦਾ ਡੱਬਾ ਰ ਪਰਿਵਾਰ ਰੋਲ ਜਾਂਦੇ ਆ ਮਾੜੀ ਅੱਖ ਨਾ ਦੇਖਿਆ ਜਾਂਦਾ ਕਈ ਤਾਂ ਸਾਡੀਆਂ ਮਾਵਾਂ ਪੈਣਾ ਬੰਦ ਆ ਜੇਲਾਂ ਦੇ ਵਿੱਚ ਇਹ ਆਪਰੇਸ਼ਨ ਕਿਦੇ ਕਾਰਨ ਜੇ ਮਾੜਾ ਫਿਰ ਪੂਰੇ ਦੇਸ਼ ਚ ਬੰਦ ਕਰ ਦੋ ਜਿਹੜਾ ਇੱਕ ਡੱਕਾ ਕਿਤੇ ਨਾ ਹੋਊਗਾ ਸਾਡੇ ਵੀ ਨਾ ਆਊਗਾ ਸਾਡਾ ਪੰਜਾਬੀ ਜੇਲਾਂ ਚ ਕਿਉਂ ਜਾਊਗਾ ਜੇ ਅਦਰ ਸਟੇਟ ਚ ਆ ਲੋ ਜੀ ਆ ਪਦਮ ਸ਼ਰੀਫ ਜੇ ਚੋਪੜਾ ਜੀ ਨੇ ਸੁਖਵੀਰ ਨੂੰ ਲੈਟਰ ਲਿਖਿਆ ਸੀ ਇਹ ਆ ਲੋ ਵੀਰ ਜੀ ਆ ਡੇਟਡ ਜੱਗ ਬਾਣੀ ਡੇਟਡ 2012 2010 ਤਿੰਨ ਸਾਲ ਤੋਂ ਫਾਈਲ ਨੂੰ ਇੱਧਰ ਉੱਧਰ ਘੁਮਾਉਂਦੇ ਜਾ ਰਹੇ ਹਨ ਪੰਜਾਬ ਸਰਕਾਰ ਦੇ ਅਫਸਰ ਇਹ 2010 ਦੀ ਖਬਰ ਆ ਸਰ ਤੇ ਆ ਖਬਰ ਇੱਥੇ ਪੂਰੀ ਬਣਾ ਕੇ ਜੀ ਨਹੀਂ ਹੁਣ ਹੁਣ ਤੁਹਾਨੂੰ ਇੱਧਰ ਆਓ ਅੱਗੇ ਆਓ ਥੋੜਾ ਜਿਹਾ ਹੁਣ ਤੁਹਾਨੂੰ ਲੱਗਦਾ ਹੈ ਕਿ ਜਿੱਦਾਂ ਹੁਣ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਗੂੰਜਿਆ ਕਿ ਕਿਤੇ ਕਿਤੇ ਜਿਹੜੇ ਐਮਐਲਏ ਉਹਨਾਂ ਨੇ ਕਿਹਾ ਕਿਤੇ ਮੈਂ ਵੀ ਉਸ ਉਮਰ ਤੇ ਜਾ ਰਿਹਾ ਮੈਨੂੰ ਵੀ ਲੋੜ ਪੈ ਸਕੀ ਉਹ ਖੁੱਡੀਆਂ ਸਾਹਿਬ ਉਹਨਾਂ ਦੇ ਫਾਦਰ ਸਾਹਿਬ ਮੇਰੇ ਨਾਮ ਮਲੋੜ ਨਾਨਕੇ ਆ ਅੱਛਾ ਜੀ ਸਰਦਾਰ ਬਹੁਤ ਪੁਰਾਣੇ ਅਸੀਂ ਰਿਗਾਰਡ ਕਰਦੇ ਆ ਮਤਲਬ ਉਹਨਾਂ ਨੇ ਜਿਵੇਂ ਸਰਕਾਰ ਨੇ ਨਾ ਪਠਾਨ ਮਾਜਰਾ ਸਾਹਿਬ ਨੇ ਕੁਐਸਚਨ ਗਲਤ ਕਰਤਾ ਕੀਤਾ ਉਹਨਾਂ ਦਾ ਧੰਨਵਾਦ ਪਰ ਉਹਦੀ ਲੈਂਗੁਏਜ ਕਾਨੂੰਨੀ ਭਾਸ਼ਾ ਚ ਹੁੰਦਾ ਨਾ ਉਹਨਾਂ ਨੇ ਉੱਥੇ ਕਹਿਣਾ ਸੀਗਾ ਵੀ ਖੇਤੀਬਾੜੀ ਚੇਅਰ ਨੂੰ ਅਡਰੈਸ ਕਰਕੇ ਬੀ ਸਰ ਮੈਂ ਚਾਹਨਾ ਵਾਂ ਖਸਖਸ ਦੀ ਕਾਸ਼ਤ ਦਾ ਉਹਨਾਂ ਨੇ ਭੁੱਕੀ ਫਿਲਮ ਦਾ ਵਰਲਡ ਕਿਉਂ ਯੂਜ਼ ਕਰਨਾ ਸਾਡੇ ਲਈ ਮਤਲਬ ਕੀ ਅਸ ਤਾਂ ਖਸਖਸ ਜਿਹੜੀ ਕਰਿਆਨੇ ਦੀ ਦੁਕਾਨ ਤੇ ਆਮ ਮਿਲਦੀ ਆ ਸਟੋਰਾਂ ਚ ਡਿਪਾਰਟਮੈਂਟਲ ਸਟੋਰ ਤੇ ਹੋਮ ਡਿਲੀਵਰੀ ਕਾਲੀ ਦੀ ਵੀ ਹੁੰਦੀ ਆ ਵੱਡੇ ਮਾਲ ਵਾਲਿਆਂ ਦੇ ਛੋਟੇ ਕਰਿਆਨੇ ਵਾਲਿਆਂ ਨੂੰ ਫੜ ਕੇ ਇਹਨਾਂ ਨੇ ਐਨਡੀਪੀਸੀ ਐਕਟ ਚ ਅੰਦਰ ਦੇ ਦੇਣਾ ਮਿਲਦੀ ਕਾਲੀ ਖਸਖਸ ਵੀ ਆਰਡਰ ਕਰੋ ਔਨਲਾਈਨ ਆ ਜਾਂਦੀ ਆ ਵੀ ਅਦਰ ਸਟੇਟ ਤਾਂ ਇਹਨੂੰ ਬੀਜਦੀ ਆ ਪੰਜਾਬ ਚ ਦਾ ਛਿਲਕਾ ਵੱਡ ਜਵੇ ਤੇ ਇਹਨੂੰ ਪੰਜਾਬ ਚ ਕੱਲੀ ਕੱਲੀ ਦੁਕਾਨ ਤੇ ਲੈ ਲਓ ਤੁਸੀਂ ਹਰਬਲ ਆਯੁਰਵੈਦਿਕ ਦਵਾਈ ਕਿਸੇ ਵੀ ਸ਼ਾਸਤਰ ਧਾਰਮਿਕ ਗ੍ਰੰਥ ਚ ਲੈ ਲਓ ਸਾਰੇ ਡ్రਾਈ ਫਰੂਟ ਜੀ ਦੂਸਰੇ ਸਸਤੇ ਆ ਕਾਜੂ ਬਾਦਾਮ 800 ਰੁਪਿਆ ਬਾਦਾਮ ਆ ਟੌਪ ਦਾ ਕਾਜੂ 12-1300 ਪਿਸਤਾ 1400 ਰੁਪਏ ਖਸਖਸ ਆ ਜਿਹੜੀ 2500 ਤੋਂ ਘੱਟ ਨਹੀਂ ਤੁਹਾਨੂੰ ਮਿਲਣੀ 1900 ਰੁਪਿਆ ਕੰਟਰੋਲ ਰੇਟ ਆ ਤੇ ਹੁਣ ਆ ਜਿਹੜੀ ਖਬਰ ਸੀ ਜੀ ਇਹ ਖਬਰ 2 19 ਦਸੰਬਰ ਤੁਹਾਨੂੰ ਮੈਂ ਦਿਖਾਇਆ ਵੀ 2010 ਦੀ ਪ੍ਰਕਾਸ਼ਿਤ ਆ ਜੀ ਉਦੋਂ ਮੈਂ 2007 ਚ ਪ੍ਰਧਾਨ ਮੰਤਰੀ ਸਾਹਿਬ ਤੋਂ ਰეკਮੈਂਡ ਕਰਾ ਲਿਆ ਸੀ ਉਹ ਤੇ ਮੇਰੀ ਬਹਿਸ ਹੋਈ ਉਹ ਕਹਿੰਦੇ ਖੇਤੀ ਸਬਜੈਕਟ ਸਟੇਟ ਦਾ ਵਾ ਮੈਂ ਆ ਕਿ ਉਹ ਹੀ ਵੀ ਤੁਸੀਂ ਵਿਧਾਨ ਸਭਾ ਚ ਬਿੱਲ ਕਿਉਂਕਿ ਅਦਾਲਤਾਂ ਨੇ ਹੁਣ ਅਦਾਲਤ ਦੇ ਵਿੱਚ ਐਫ ਆਈ ਆਰ ਜਾਂਦੀ ਆ ਪੁਲਿਸ ਦੀ ਬਹਾਦਰੀ ਦੀ ਪੁਲਿਸ ਪੀਟਰ ਥਾਪੜਦੀ ਆ ਵੀ ਅਸੀਂ 30 ਕੁਇੰਟਲ ਭੁੱਕੀ ਬਰਾਮਦ ਕੀਤੀ ਵੱਡ ਨਾਲ ਹੀ ਉਹ ਇੱਕ ਲਾਈਨ ਪਾ ਦਿੰਦੀ ਆ ਥੱਲੇ ਵੀ ਜਦੋਂ ਅਸੀਂ ਇਹਨਾਂ ਦਾ ਰਿਮਾਂਡ ਲਿੱਤਾ ਇਹਨਾਂ ਨੂੰ ਪੁੱਛਿਆ ਇਹਨਾਂ ਨੇ ਦੱਸਿਆ ਸੀ ਰਾਜਸਥਾਨ ਤੋਂ ਲੈ ਕੇ ਆਏ ਅਸੀਂ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਅਸੀਂ ਯੂਪੀ ਤੋਂ ਲੈ ਕੇ ਆਏ ਅਸੀਂ ਸ਼੍ਰੀਨਗਰ ਤੋਂ ਲੈ ਕੇ ਆਏ ਵੀ ਇਹ ਦੱਸੋ ਕਿੱਥੇ ਯੂਰਪ ਕੰਟਰੀਆਂ ਵਾ ਇਹ ਇੰਡੀਆ ਜੀ ਆ ਨਾ ਅਦਰ ਸਟੇਟ ਤੋਂ ਲਿਆ ਕੇ ਤੁਸੀਂ ਪੰਜਾਬ ਚ ਵੜਦੇ ਆ ਬਰਾਦੀ ਹੋ ਜੰਨੇ ਹੋ ਕਈ ਤਾਂ ਪੰਜਾਬੀ ਇਹਨਾਂ ਨੇ ਪੰਜਾਬ ਤੋਂ ਬਾਹਰਲੇ ਸੂਬੇ ਦੇ ਜ਼ਿਲ੍ਹੇ ਚ ਬੰਦ ਕੀਤੇ ਆ ਵੀ ਤੂੰ ਪੰਜਾਬੀਆਂ ਤਾਂ ਖਰੀਦਣ ਕਿਵੇਂ ਆ ਗਿਆ ਸਾਡੇ ਦਾ ਪੰਜਾਬੀ ਹੋਣਾ ਕਿ ਨਾ ਹੋ ਗਿਆ ਨਾ ਫਸਲ ਨਾਲ ਤਾਂ ਕੋਈ ਤੱਲੋਕਾ ਨਹੀਂ ਇਹਨਾਂ ਦਾ ਤੁਸੀਂ ਗੱਲ ਕਰਦੇ ਪਿਓ ਭੁੱਕੀ ਫੀਮ ਦੀ ਕਦੀ ਤੁਸੀਂ ਖਾਧੀ ਕੋਈ ਭੁੱਕੀ ਖਾਧੀ ਕਦੀ ਤੁਸੀਂ ਐ ਨਹੀਂ ਭੁੱਕੀ ਤਾਂ ਚਲੋ ਛੋੜਨ ਜੜ ਕੇ ਦਾ ਹੁਣ ਮੈਂ ਪੀਤੀ ਐ ਮੈਂ ਮੈਂ ਚਾਰ ਸੱਜਣਾ ਜਿਗਿਆ ਉਹਨਾਂ ਨੇ ਕੋਕ ਪਾ ਦੇ ਪਿਆ ਦਾ ਵੀ ਸੰਜੇ ਕੁਮਾਰ ਅੱਜ ਸ਼ਵਰਾਤਰੀ ਆ ਅੱਜ ਪੀਲਾ ਤਪੜ ਜੇ ਕਿਸ ਨੇ ਕਿਹਾ ਚਾਰ ਪੱਤਰਕਾਰ ਭਰਾ ਚਾਰ ਸਾਡੇ ਐਮ ਐਲ ਏ ਲੀਡਰ ਖੜੇ ਆ ਹਾਂ ਵੀ ਹੈਗਾ ਕਿਸੇ ਕੋਲੇ ਕੱਢ ਲੋ ਤਾਂ ਕੋਈ ਏਡੀ ਗੱਲ ਨਹੀਂ ਐ ਵਰਨਾ ਅਦਰਵਾਈਜ਼ ਜੇ ਡੋਪ ਟੈਸਟ ਕਰਾਉਂਗੇ ਤਾਂ ਮੈਂ ਰੈਗੂਲਰ ਵਾਲਾ ਨਹੀਂ ਐ ਮੇਰਾ ਤਾਂ ਸਿਰਫ ਇੰਨਾ ਕਾ ਵੀ ਤੁਸੀਂ ਦੁਨੀਆ ਦੀ ਹਰ ਛਾਏ ਮਿਲਦੀ ਆ ਕਿਹੜੀ ਗਲੀ ਨੁੱਕੜ ਤੇ ਨਹੀਂ ਮਿਲਦੀ ਤੁਸੀਂ ਨਹੀਂ ਬੰਦ ਕਰ ਸਕਦਾ ਤੁਸੀਂ ਇਹਦਾ ਟ੍ਰਾਇਲ ਕਰ ਲਓ ਮੈਂ ਮੇਰਾ ਪੁੱਛਣਾ ਸਵਾਲ ਮੈਂ ਤੁਹਾਨੂੰ ਤਾਂ ਪੁੱਛਿਆ ਕਿ ਮੈਨੂੰ ਪਤਾ ਲੱਗੇ ਕਿ ਜਿਹੜਾ ਬੰਦਾ ਫੀਮ ਭੁੱਕੀ ਖਾਂਦਾ ਉਹਨੂੰ ਕਿੱਦਾਂ ਦਾ ਫੀਲ ਕਿੱਦਾਂ ਦਾ ਹੁੰਦਾ ਫੀਲ ਜਮਾ ਹੁੰਦਾ ਅੱਧਾ ਘੰਟਾ ਮੈਂ ਪਹਿਲਾਂ ਬੋਲ ਕੇ ਰਟਿਆ ਬਿਨਾ ਪਾਣੀ ਪੀਤੇ ਅੱਧਾ ਘੰਟਾ ਹੀ ਤੁਹਾਡੇ ਨਾਲ ਹੋ ਗਿਆ 1 ਘੰਟਾ ਮੇਰੇ ਵਰਗਾ ਬੁਲਾਰਾ ਪੰਜਾਬਛੈਣੇਗਾ ਜੀ ਜੀ ਜੇ ਆਪਾਂ ਦੇਖੀਏ ਤਾਂ ਫਿਰ ਨਹੀਂ ਫਿਰ ਇਹ ਕਿਤੇ ਨਾ ਕਿਤੇ ਫਿਰ ਇਹ ਸਰ ਆਯੁਰਵੈਦਿਕ ਦਵਾਈ ਆ ਇਹਦੇ ਨਾਲ ਦੁਨੀਆ ਦਾ ਹਰ ਨਸ਼ਾ ਭੁੱਕੀ ਫੀਮ ਨੂੰ ਛੱਡੋ ਕੱਲੀ ਖਸਖਸ ਦੇ ਨਾਲ ਹੀ ਤੁਸੀਂ ਦੁਨੀਆ ਦਾ ਹਰ ਨਸ਼ਾ ਛੱਡ ਸਕਦੇ ਹੋ ਜੀ ਕੱਲੀ ਖਸਖਸ ਦੇ ਨਾਲ ਉਹਦੇ ਨਾਲ ਇਮਿਊਨਿਟੀ ਇੰਨੀ ਵਧੇਗੀ ਤੁਹਾਡੀ ਜੀ ਜੀ ਕਾਜੀ ਕਾ ਕੀ ਤੁਸੀਂ ਇਹ ਜਿਹੜੀ ਆ ਫੀਮ ਐ ਡੋਡੇ ਐ ਉਹ ਕਦੀ ਖਾਦੇ ਕਦੀ ਟੇਸਟ ਕੀਤਾ ਹੈ ਬਿਲਕੁਲ ਜੀ ਕੀਤਾ ਐ ਐਵੇਂ ਕਿਹੜੀ ਗੱਲ ਆ ਬਿਨਾ ਕੀਤਾ ਫਿਰ ਐਵੇਂ ਕਰੋ ਮੈਂ ਮੰਗ ਕਰ 2004 ਦੇ ਵਿੱਚ ਨਾ ਇੱਕ ਖੁਸ਼ੀ ਦੀ ਲਹਿਰ ਆਈ ਜਦੋਂ ਮੈਨੂੰ ਪਤਾ ਲੱਗਿਆ ਵੀ ਆਰਟੀਆਈ ਕਾਨੂੰਨ ਪਾਸ ਹੋਣ ਲੱਗਿਆ ਮੈਨੂੰ 2 ਸਾਲ ਲੱਗੇ ਪ੍ਰਧਾਨ ਮੰਤਰੀ ਦਫ਼ਤਰ ਨੂੰ ਐਪਲੀਕੇਸ਼ਨ ਬਣਾਉਣ ਲੱਗੇ ਨੂੰ ਬਈ ਪੀਐਮਓ ਦੇ ਜਾਣੀ ਆ ਇਹ ਪੂਰੀ ਸੋਧ ਕੇ ਪਰ ਉਹਦੇ ਵਿੱਚ ਕਿਤੇ ਭੁੱਕੀ ਫੀਮ ਦਾ ਕਿਤੇ ਵੀ ਜ਼ਿਕਰ ਨਹੀਂ ਸੀਗਾ ਸਰ ਸਾਡਾ ਸਿਰ ਹਵਾ ਲੋ ਆ ਆ ਵਜੀ ਇਹ ਇਹ ਆ ਦੇਖੋ ਡੇਟਡ 27/7/2007 ਮੋਕੇ ਦੇ ਨਿਆਇਦਿਸ਼ ਉੱਚਤਮ ਨੇ ਆ ਲਿਆ ਇਹ ਸੁਪਰੀਮ ਕੋਰਟ ਪੀ ਐਮਓ ਦੇ ਸਾਰੇ ਕਰਾਲਿਆਂ ਦੇ ਵਿੱਚ ਰਾਸ਼ਟਰਪਤੀ ਦੇ ਸਭ ਦੇ ਮੈਂ ਦੇਣ ਗਿਆ ਜੀ ਇਹ ਉਦੋਂ ਹਿੰਦੀ ਚ ਬਣਾਈ ਸੀਗੀ ਬਾਅਦ ਚ ਸ਼ੈਡਿਊਲ ਵਾਏ ਕੋਈ ਨਹੀਂ ਛੱਡਿਆਗਾ ਜੀ ਮੈਂ ਇਹ ਆ ਲੋ ਆ ਪੰਜਾਬ ਸਰਕਾਰ ਵਿਕਾਸ ਥਾਲ ਮਿਲ 29 2012 ਦੀ ਇਹ ਨਿਊਜ਼ ਹੈ ਜੀ ਆ ਲੈਟਰਾ ਸਰਕਾਰੀ ਪੱਤਰ ਮੇਰੇ ਕੋ ਚੰਡੀਗੜ੍ਹ ਦਾ ਆਪਾਂ ਲੱਗਦਾ ਕਿ ਜਿਹੜੀਆਂ ਚੀਜ਼ਾਂ ਐਨੇ ਤੁਸੀਂ ਕਾਗਜ਼ ਪੱਤਰ ਇਕੱਠੇ ਕੀਤੇ ਆ ਬੜੇ ਸਾਲਾਂ ਦੇ ਲੱਗਦਾ ਕੋਈ ਹੁਣ ਰਿਜ਼ਲਟ ਨਿਕਲੂਗਾ ਆਮ ਆਦਮੀ ਪਾਰਟੀ ਇਹੀ ਦਿਨ ਲਿਆਂਨ ਲਈ ਤਾਂ ਆਪਾਂ ਇਹ ਸਾਰੇ ਇਕੱਠੇ ਕੀਤੇ ਆ ਵੇ ਕੱਲ ਨੂੰ ਜਿਹਦੇ ਐਮਐਲਏ ਕੋਲੇ ਜਿਹਦੀ ਰੀਡ ਦੀ ਹੱਡੀ ਸੰਜੇ ਬੋਲਦਾ ਹੋਇਆ ਨਾ ਉਹ ਇਹਦੀ ਖੇਤੀ ਖਲਵਾ ਕੇ ਬਾਹਰ ਨਿਕਲੂ ਔਰ ਰਹੀ ਆਮ ਆਦਮੀ ਪਾਰਟੀ ਦੀ ਗੱਲ ਤੇ ਭਾਈ ਸਾਹਿਬ ਸਾਡੇ ਬਣੇ ਮੁੱਖ ਮੰਤਰੀ ਤਾਂ ਵਾ ਸੰਗਰੂਰ ਖੁਦ ਡੀਸੀ ਦੇ ਮੰਗ ਪੱਤਰ ਦੇ ਕੇ ਆਏ ਸੀ ਮੇ ਸਾਨੂੰ ਮੌਕਾ ਮਿਲਿਆ ਤਾਂ ਇਸੇ ਦੇ ਬਾਰੇ ਸੋਚਾਂਗੇ ਮੈਨੂੰ ਤਾਂ ਲੱਗਦਾ ਹੁਣ ਫੇਰ ਸਟੰਡ ਨਾ ਕੀਤਾ ਹੋਵੇ ਵਿਚਾਰ ਵਿਧਾਇਕਾਂ ਤੋਂ ਆਪਿਆਂ ਤੋਂ ਕੋ ਆ ਕੇ ਲੋਕ ਸਭਾ ਜਿੱਤੀਏ ਫਿਰ ਦੇਖਾਂਗੇ ਪਰ ਮੈਂ ਸੰਜੇ ਬਾਬੂ ਕਹਿੰਦਾ ਮੈਨੂੰ ਵਿਧਾਨ ਸਭਾ ਸਵਾਲ ਆਣਾ ਜ਼ਰੂਰੀ ਸੀ ਉਹ ਆ ਗਿਆ ਬਾਕੀ ਮੈਂ ਗਵਰਨਰ ਤੋਂ ਜ਼ਬਰਦਸਤੀ ਸੈਸ਼ਨ ਬੁਲਵਾ ਲੂੰਗਾ ਜਦੋਂ ਤੁਹਾਡੇ ਇਹ ਇਹਦੀ ਗੱਲ ਹੋਈ ਤੁਹਾਡੇ ਤੱਕ ਗੱਲ ਪਹੁੰਚੀ ਹੋਣੀ ਤੁਸੀਂ ਸੋਸ਼ਲ ਮੀਡੀਆ ਤੇ ਜਾ ਦੇਖਿਆ ਹੋਣਾ ਕਿੰਨੀ ਕੁ ਖੁਸ਼ੀ ਹੋ ਗਈ ਸੀ ਕਿ ਮੇਰੀ ਗੱਲ ਉੱਥੇ ਤਾਂ ਗੂੰਜ ਗਈ ਕੁਝੀ ਮੈਨੂੰ ਰਿੰਕੂ ਵੀਰ ਅਲੁੱਦਦੇ ਨੇ ਤੋਂ ਉਹਦਾ ਫੋਨ ਆਇਆ ਕਹਿੰਦਾ ਸੰਜੇ ਜੀ ਕਿੱਥੇ ਹੋ ਇਹ ਮੈਂ ਕਿਹਾ ਦੱਸੋ ਕਹਿੰਦਾ ਜੀ ਟੀਵੀ ਦੇਖੋ ਬੜਾ ਬੜ ਕਹਿੰਦਾ ਵਿਧਾਨ ਸਭਾ ਚ ਤੁਹਾਡਾ ਸਵਾਲ ਆ ਗਿਆ ਮੈਂ ਕਿਹਾ ਮੈਂ ਤਾਂ ਜੰਗ ਜਿੱਤ ਗਿਆ ਕਿਉਂਕਿ ਇਹਨਾਂ ਨੂੰ ਪਤਾ ਨਹੀਂ ਇਹ ਨਦਾਨ ਕਲੀਆਂ ਵਾ ਮੇਰਾ 25 ਸਾਲ ਦੀ ਇਹ ਤੇ ਰਿਸਰਚ ਕੀਤੀ ਵੀ ਆ ਆ ਪਦਮ ਸ਼੍ਰੀ ਵਿਜੇ ਚੋਪੜਾ ਜੀ ਪੰਜਾਬ ਕੇਸਰੀ ਗਰੁੱਪ ਦੇ ਉਹਨਾਂ ਨੇ ਮਾਈ ਡੀਅਰ ਸੁਖਵੀਰ ਜੀ ਸੰਜੇ ਕੁਮਾਰ ਤੁਹਾਡੇ ਕੋਲੇ ਆ ਰਿਹਾ ਸੁਖਵੀਰ ਦੇ ਦਫਤਰ ਦਾ ਡੈਰੀ ਨੰਬਰ ਇਹ ਲੈਟਰ ਇਹਨੇ ਮੈਨੂੰ ਮੂਲ ਰੂਪ ਚ ਵਾਪਸ ਭੇਜੀ ਸੀ ਮੈਂ ਕਿਹਾ ਲਿਆ ਕੋਈ ਗੱਲ ਨਹੀਂ ਸੁਪਰੀਮ ਕੋਰਟ ਮੈਟੀਰੀਅਲ ਆ ਮੇਰੇ ਕੋਲੇ ਇਹ ਤਾਂ ਹੁਣ ਖੇਤੀ ਹੋਵੇ ਨਾ ਹੋਵੇ ਜੇ ਖੇਤੀ ਵਾਲੇ ਮੰਗ ਹੀ ਨਹੀਂ ਕਰਦੇਗੇ ਤਾਂ ਆਪਾਂ ਵੀ ਕੀ ਲੈਣਾ ਕਾਨੂੰਨ ਦੀ ਸੋਧ ਹੋਏਗੀ ਪੰਜਾਬੀ ਜੇਲ੍ਹ ਚ ਨਹੀਂ ਜਾਏਗਾ ਅਦਰ ਸਟੇਟ ਤੋਂ ਵੇਸਟੇਜ ਲੈ ਕੇ ਠੇਕੇ ਤੈ ਦੇ ਹੁਣ ਸੁਰ ਸਰ ਬੱਟ ਤੇ ਆ ਇਹ ਤਾਂ ਹੁਣ ਖੁੱਲਨੇ ਖੁੱਲਨੇ ਹੁਣ ਜਿਹੜਾ ਇਹ ਜਿਹੜੀ ਅੱਜ ਕੱਲ ਦੀ ਜਵਾਨੀ ਆ ਚਿੱਟੇ ਦੇ ਇੰਜੈਕਸ਼ਨ ਲਾ ਰਹੀ ਐ ਆਪਣੀਆਂ ਪਤਾ ਨਹੀਂ ਕਿਹੜੀ ਕਿਹੜੀ ਜਗ੍ਹਾ ਤੇ ਇੰਜੈਕਸ਼ਨ ਲਾ ਲੇ ਮਾਵਾ ਦੇ ਪੁੱਤ ਚਲ ਗਏ ਤੇ ਇਹ ਜਿਹੜੀਆਂ ਚੀਜ਼ਾਂ ਖਸਟਾ ਦਾ ਜੇ ਫੀਮ ਨਾ ਇਹਦੇ ਨਾਲ ਇਦਾਂ ਦੀ ਚੀਜ਼ ਤਾਂ ਨਹੀਂ ਹੁੰਦੀ ਕੋਈ ਜਦੋਂ ਇਹਦਾ ਇੱਕ ਵੀ ਨੁਕਸਾਨ ਹਰਬਾਲਾ ਆਯੁਰਵੈਦਿਕ ਇਹਦਾ ਇੱਕ ਵੀ ਨੁਕਸਾਨ ਕੱਢ ਕੇ ਕੋਈ ਲੈ ਆਵੇ ਜੀ ਜੋ ਅਮਰੀਕਾ ਦਾ ਲਾਹਦਨ ਤੇ ਨਾਮ ਸੀ ਉਹ ਸਾਡੇ ਵੱਲੋਂ ਨਾਮ ਆ ਅੱਛਾ ਜੀ ਮੈਂ ਮਤਲਬ ਬਹੁਤ ਕੁਝ ਮੇਰੇ ਕੋਲੇ ਅਜੇ ਹੈਗਾ ਬਹੁਤ ਕੁਝ ਮੈਂ ਵੇਚਦਾ ਤੇ ਮੈਂ ਉਹ ਬੰਦੇ ਨੂੰ ਪਰ ਲੈ ਕੇ ਤਰਕ ਨਾਲ ਆਵੇ अच्छा ये भी हां एदा नुकसान एया डॉक्टर चोरी छुपे आप कह दंदे हां वे ਤੁਹਾਨੂੰ ਝੋੜ ਜੀ ਉੜਦੀ ਆ ਠੀਕ ਆ ਤੁਹਾਨੂੰ ਲੱਗਦਾ ਇਕਦਮ ਵੀ ਬਾਹਰ ਜੀ ਖੜਦੀ ਆ ਤਾਂ ਫੜਾ ਫੜ ਲੈ ਕੇ ਮੂੰਹ ਚ ਪਾ ਲੋ ਪਰ ਡਾਕਟਰ ਸ਼ਾਪ ਨਹੀਂ ਦੱਸਦਾ ਕਿੱਥੋਂ ਮਿਲੂਗੀ ਮੂੰਹ ਚ ਪਾਣ ਲਈਦਾ ਕਹਿ ਦਿੰਦਾ ਉਹ ਵੀ ਜੇ ਕਿਤੋਂ ਮਿਲ ਜੇ ਫਿਰ ਭੱਜੇ ਫਿਰੋ ਅ ਜਨੇ ਸਰਮਾਇਦਾਰ ਆ ਸਭ ਦੀ ਬੀਜੀ ਵੀ ਆ ਫਾਰਮ ਹਾਊਸ ਅਚ ਫੁੱਲਾਣੋਂ ਲੱਗੇ ਆ ਹੈ ਨਹੀਂ ਆ ਉਹਨਾਂ ਨੂੰ ਮੈਡੀਕਲ ਕੰਪਨੀਆਂ ਵਾਲੇ ਜਿਨ੍ਹਾਂ ਨੂੰ ਕਵੰਟਲਾਂ ਦੇ ਲਾਇਸੈਂਸ ਆ ਉਹ ਤਰਦੀ ਤਰਦੀ ਭੇਜਦੇ ਆ ਜਿਹੜਾ 10 12 ਕਿੱਲੇ ਵਾਲਾ ਵਾ ਜਿਹੜਾ ਪਾਸੇ ਜ਼ਮੀਨਾਂ ਵਾਲਾ ਸਾਹਬ ਦਾ ਆਪ ਦਾ ਆਪ ਦਾ ਹੋਪਿਸ ਫੜਦੀ ਐ ਫੀਮ ਫੜਦੀ ਐ ਤੇ ਫਿਰ ਜੀ ਉਹ ਗੱਲ ਆਪਣੇ ਵਿੱਚ ਰਹਿ ਗਈ ਸੀ ਉਹਨੂੰ ਜੀ ਜੇ ਉਹ ਰੇਟ ਪੁੱਛੀ ਕਿ 1 ਡੇਡ ਡੇਡ ਲੱਖ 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 ਰੁਪਏ ਕਿੱਲੋ ਦੇ ਹੁੰਦੀ ਆ ਹਾਂ ਜੀ ਤੇ ਜਦੋਂ ਸਰਕਾਰ ਦਾ ਪੁੱਛ ਲੋ ਕਹਿੰਦੇ 3000 ਰੁਪਏ ਕਿੱਲੋ ਲੈਂਦੀ ਆ ਅਸੀਂ ਕਹਿੰਨੇ ਮੈਡੀਕਲ ਕੰਪਨੀ ਵਾਲੇ ਲਈ ਲਈ ਚੱਲੋ ਸਾਨੂੰ ਕੋਈ ਕੰਨ ਸੰਤਾ ਚੀਰਾ ਵੀ ਨਾ ਲਗਾਉਣ ਦਿਓ ਸਾਨੂੰ ਤਾਂ ਇੰਨੀ ਸੋਚ ਚਾਹੀਦੀ ਆ ਵੀ ਪੰਜਾਬੀ ਆਦਮੀ ਨੂੰ ਇਸ ਫਸਲ ਦੇ ਛਿਲਕੇ ਕਰਕੇ ਅਰਕ ਕਰਕੇ ਜੇਲ ਨਹੀਂ ਹੋਊਗੀ ਬਸ ਜੇ ਸਹੀ ਆ ਤੁਹਾਨੂੰ ਲੋੜ ਆ ਤਾਂ ਫਿਰ ਪੰਜਾਬ ਨੂੰ ਵੀ ਉਹਦੀ ਲੋੜ ਆ ਜੇ ਦਵਾ ਕੰਪਨੀਆਂ ਨੂੰ ਲੋੜ ਆ ਜੇ ਅਦਰ ਗਵਰਨਮੈਂਟ ਨੂੰ ਲੋੜ ਆ ਅਦਰ ਸਟੇਟ ਤੋਂ ਇਰਾਨ ਤੱਕ ਤਾਂ ਤਾਂ ਇੰਪੋਰਟ ਕਰਕੇ ਮੰਗਾਉਂਦੇ ਆ ਖਸ ਖਸ 2000 ਰੁਪਏ ਕਿਲੋ ਵਾਲੀ ਫਸਲ ਇਹ ਬਾਹਰੋਂ ਮੰਗਵਾਣ ਕਿਉਂ ਸਾਡੇ ਪਾਸ ਪਈ ਆ ਪੰਜਾਬ ਦੀ ਧਰਤੀ ਦੇ ਅੱਡੀ ਉਪਜਾਊ ਆ ਵੀ ਤੇ ਜੋ ਮਰਜੀ ਸਿੱੜ ਦੋ ਹਰਾ ਹੀ ਹਰਾ ਵਾ ਬਿਲਕੁਲ ਕਸਕਸ ਦੀ ਗੱਲ ਕੀਤੀ ਹੈ ਤੇ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਮੁੱਦਾ ਉੱਠਿਆ ਸੀਗਾ ਤੇ ਹੁਣ ਦੇਖਣਾ ਇਹ ਹੋਵੇਗਾ ਕਿਉਂਕਿ ਕਾਫੀ ਸਾਲਾਂ ਦਾ ਰਿਕਾਰਡ ਹੈ ਰੱਖਿਆ ਗਿਆ ਆਪਣੇ ਕੋਲ ਤੇ ਹੁਣ ਆਉਣ ਵਾਲਾ ਸਮੇਂ ਦੱਸੇਗਾ ਕਿ ਇਸ ਖੇਤੀ ਨੂੰ ਮਨਜ਼ੂਰੀ ਦਿੱਤੀ ਜਾਂਦੀ ਹੈ ਜਾਂ ਨਹੀਂ ਦਿੰਦੀ ਇਹ ਆਉਣ ਵਾਲਾ ਸਮੇਂ ਦੱਸੇਗਾ